ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਸਭ ਤੋਂ ਪਹਿਲਾਂ ਜਿਹੜਾ ਮੈਂ ਵੀਅਰ ਕੀਤਾ ਹੈ ਸੂਟ, ਇਹ ਆਪਾਂ ਬਰਾਸ਼ੋ ਵੈਲਵਟ ਦੇ ਵਿੱਚ ਕੀਤਾ ਹੋਇਆ ਹੈਗਾ। ਇਹ ਆਪਾਂ ਵਾਈਟ ਫੈਬਰਿਕ ਹੈ ਜਿਹੜਾ ਡਾਈ ਕਰਵਾਇਆ ਸੀ ਜੀ। ਤੁਸੀਂ ਆਪਣੇ ਕਲਰ ਚੋਇਸ ਅਕੋਰਡਿੰਗ, ਜਿੱਦਾਂ ਦਾ ਵੀ ਤੁਸੀਂ ਕਲਰ ਚਾਹੁੰਦੇ ਹੋਗੇ, ਉਸ ਅਕੋਰਡਿੰਗ ਇਹ ਵਾਲਾ ਫੈਬਰਿਕ ਨਾ ਤੁਸੀਂ ਡਾਈ ਕਰਵਾ ਸਕਦੇ ਹੋ। ਬਾਟਮ ਦਾ ਸਟੱਫ ਹੈ ਜਿਹੜਾ ਆਪਾਂ ਰੱਖਿਆ ਸੀਗਾ, ਔਰਗੈਂਜ਼ਾ ਦਾ ਰੱਖਿਆ ਸੀਗਾ ਤੇ ਦੁਪੱਟਾ ਵੀ ਆਪਾਂ ਪਿਓਰ ਔਰਗੈਂਜ਼ਾ ਦਾ ਰੱਖਿਆ ਹੈਗਾ ਤੇ ਇਸ ਤਰ੍ਹਾਂ ਆਪਾਂ ਲੇਸ ਦਿੱਤੀ ਹੈਗੀ। ਸਾਈਡਾਂ ਤੇ ਆਪਾਂ ਸਿਰਫ ਨਾ ਪੱਟੀ ਲਗਾ ਕੇ ਸ਼ਰਟ ਨਾਲ ਦੀ ਉਸ ਤਰ੍ਹਾਂ ਦਾ ਆਪਾਂ ਡਿਜ਼ਾਈਨ ਕੀਤਾ ਹੈਗਾ। ਬਾਜ਼ੂ ਆਪਾਂ ਇਸ ਤਰ੍ਹਾਂ ਸਟਾਈਲ ਦੇ ਵਿੱਚ ਕੀਤੀਆਂ ਨੇ, ਕਫ ਲਗਾ ਕੇ ਤੇ ਹਲਕਾ ਜਿਹਾ ਡਿਜ਼ਾਈਨ ਹੈ ਨੈਕ ਨੂੰ ਦਿੱਤਾ। ਇਹ ਆਪਾਂ ਲੂਜ਼ ਸਟਾਈਲ ਦੇ ਵਿੱਚ ਮਤਲਬ ਸੂਟ ਹੈਗਾ ਜਿਹੜਾ ਰੈਡੀ ਕੀਤਾ ਹੈਗਾ। ਸੇਮ ਕਲਰ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਸੇਮ ਵੀ ਮਿਲ ਜੂਗਾ। ਜੇ ਤੁਸੀਂ ਹੋਰ ਕਲਰ ਤੇ ਵੀ ਰੈਡੀ ਕਰਵਾਉਣਾ, ਹੋਰ ਤੇ ਵੀ ਮਿਲ ਜੂਗਾ। ਤੁਸੀਂ ਕਲਰ ਚਾਰਟ ਸਾਡੇ ਤੋਂ ਸ਼ੇਅਰ ਕਰਵਾ ਲਿਓ। ਕੋਈ ਵੀ ਆਪਣੀ ਚੁਆਇਸ ਅਕੋਰਡਿੰਗ ਕਲਰ ਹੈਗਾ ਜਿਹੜਾ ਤੁਸੀਂ ਇਸ ਤਰ੍ਹਾਂ ਦਾ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆਂਗੇ, ਵਰਕ ਵਾਲੇ ਸੂਟ ਦਿਖਾਉਣੇ ਆਂਗੇ। ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਵਾਲੇ ਸਟੱਫ ਦੇ ਉੱਪਰ, ਆਹ ਥ੍ਰੈਡ ਨੇ ਜਿਹੜੇ ਇਗਨੋਰ ਕਰਿਓ ਹਨਾ, ਜਲਦੀ ਦੇ ਵਿੱਚ ਥੋੜੇ ਸੂਟ ਰੈਡੀ ਹੋ ਕੇ ਆਉਂਦੇ ਨੇ ਜੀ। ਤੇ ਮੈਂ ਤੁਹਾਨੂੰ ਸਮਝਾ ਦਿੰਨੀ ਹਾਂ ਵੀ ਇਹ ਕਿੱਦਾਂ ਸੂਟ ਹੈਗਾ, ਕਿਵੇਂ ਆਪਾਂ ਰੈਡੀ ਕੀਤਾ ਹੈਗਾ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਇਹਦੇ ਘੇਰੇ ਤੇ ਕੰਮ ਆਊਗਾ। ਜਿਹੜਾ ਵਰਕ ਹੈ ਜੀ ਸਾਰਾ ਜਰੀ ਦਾ ਕੀਤਾ ਹੋਇਆ ਇਹ ਵਾਲਾ। ਇਹ ਵਾਲਾ ਜਿਹੜਾ ਵਰਕ ਹੈਗਾ ਸਾਰਾ ਜਰੀ ਦਾ ਕੀਤਾ ਹੋਇਆ ਹੈਗਾ। ਤੇ ਇਸ ਤੋਂ ਬਾਅਦ ਵਿੱਚ ਇਹਦੇ ਸੈਂਟਰ ਦੇ ਵਿੱਚ ਬੂਟੀ ਆ ਜਾਊਗੀ। ਇਹਦੇ ਵਿੱਚ ਹੋਰ ਬਹੁਤ ਸਾਰੇ ਕਲਰ ਹੈਗੇ ਨੇ, ਤੁਸੀਂ ਫੋਟੋ ਸ਼ੇਅਰ ਕਰਵਾ ਲਿਓ, ਚਾਹੇ ਇਹਦੀ ਚਾਰਟ ਸ਼ੇਅਰ ਕਰਵਾ ਲਿਓ ਹਨਾ। ਤੇ ਇਸ ਤੋਂ ਬਾਅਦ ਹੈਗਾ ਜਿਹੜਾ ਇਹ ਵਾਲਾ ਸਟਾਈਲ ਹੈ, ਇਹ ਪਾਕਟਾਂ ਬਣਨਗੀਆਂ ਜੀ। ਬਾਕੀ ਜਦੋਂ ਇਹ ਸੂਟ ਰੈਡੀ ਹੋ ਗਿਆ, ਇਹ ਖੁਦ ਆਪਣੇ ਲਈ ਆਪਾਂ ਸੂਟ ਰੈਡੀ ਕਰਵਾਇਆ ਹੈਗਾ, ਇਹਦੇ ਨਾਲ ਦੇ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ ਨੈਕ ਬਣਾਇਆ ਹੈਗਾ ਇਸ ਤੋਂ ਬਾਅਦ ਆਪਾਂ, ਠੀਕ ਹੈ ਜੀ। ਇਹ ਪਾਕਟਾਂ ਨੇ, ਫਿਰ ਨੈਕ ਹੈਗਾ, ਫਿਰ ਇਹਦੇ ਬੈਕ ਤੇ ਬੂਟੀ ਹੈਗੀ। ਬੈਕ ਤੇ ਤੁਸੀਂ ਕੰਮ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ। ਜਿਹੜਾ ਇਹ ਵਾਲਾ ਵਰਕ ਹੈ ਜੀ ਸਾਰਾ ਬੈਕ ਤੇ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਹੈਗਾ ਜੀ ਵਰਕ ਕੀਤਾ ਹੋਇਆ ਬਾਟਮ ਤੇ ਆ ਜਾਊਗਾ। ਜਿਹੜਾ ਇਹ ਵਾਲਾ ਕੰਮ ਹੈਗਾ ਬਾਟਮ ਤੇ ਆ ਜਾਊਗਾ। ਜਿਵੇਂ ਜਿਵੇਂ ਤੁਸੀਂ ਰੈਡੀ ਕਰਵਾਉਣਾ ਸੂਟ ਹੈ ਨਾ, ਉਸ ਅਕੋਰਡਿੰਗ ਤੁਸੀਂ ਸੂਟ ਹੈਗਾ ਸਕਰੀਨਸ਼ਾਟ ਲੈ ਲਿਓ। ਤੇ ਇਸ ਤੋਂ ਬਾਅਦ ਇਹ ਵਾਲਾ ਜਿਹੜਾ ਡਿਜ਼ਾਈਨ ਹੈ ਜੀ, ਇਹ ਬਾਹਾਂ ਤੇ ਹੈਗਾ, ਠੀਕ ਹੈ। ਇਹ ਬਾਜੂ ਦੇ ਉੱਪਰ ਆ ਜਾਊ। ਕਈ ਵਾਰ ਨਾ ਥੋੜੀ ਜਿਹੀ ਬਹੁਤੀ ਟਰੇਸ ਇੱਧਰ ਉੱਧਰ ਬਣ ਜਾਂਦੀ ਹੈ ਗਲਤ, ਡਿਜ਼ਾਈਨ ਦਾ ਫਰਕ ਪੈ ਜਾਂਦਾ ਹੈਗਾ। ਤੇ ਇਹ ਸਪੇਸ ਦੇ ਕੇ ਬਣੀਆਂ ਹੋਈਆਂ ਸੀ ਬਾਹਾਂ, ਠੀਕ ਹੈ ਜੀ, ਇਸ ਤਰ੍ਹਾਂ। ਓਕੇ, ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਆਪਣੇ ਕੋਲੇ ਕਲਰ ਅਵੇਲੇਬਲ ਹੈਗੇ ਨੇਗੇ। ਥੋੜਾ ਜਿਹਾ ਟਾਈਮ ਦੇ ਕੇ ਚਲੋ ਜੀ, ਵਰਕ ਵਾਲੇ ਸੂਟਾਂ ਦਾ ਆਪਣੇ ਕੋਲੇ ਰਸ਼ ਹੈਗਾ ਕਾਫੀ, ਸਾਨੂੰ ਟਾਈਮ ਦੀ ਜ਼ਰੂਰਤ ਹੈਗੀ। ਤੇ ਆਪਣੀ ਡੇਟ ਹੈ ਜਿਹੜੀ ਨੋਟ ਕਰਵਾ ਦਿਆ ਕਰੋ ਵੀ ਸਾਨੂੰ ਇਸ ਡੇਟ ਨੂੰ ਸੂਟ ਚਾਹੀਦੇ ਨੇ, ਉਸ ਤਰੀਕ ਨੂੰ ਤੁਹਾਨੂੰ ਸੂਟ ਮਿਲ ਜਾਣਗੇ, ਠੀਕ ਹੈ ਜੀ। ਅਸੀਂ ਪੱਕਾ ਕੰਮ ਕਰਤਾ ਹੁਣ, ਜਿਹੜੀ ਭੈਣ ਨੂੰ ਜਦੋਂ ਸੂਟ ਚਾਹੀਦਾ ਅਸੀਂ ਡਾਇਰੀ ਤੇ ਨੋਟ ਕਰ ਲੈਂਦੇ ਹਾਂ, ਉਦੋਂ ਅਸੀਂ ਰੈਡੀ ਰੱਖਦੇ ਹਾਂ ਸੂਟ ਉਦੋਂ ਪਹਿਲਾਂ। ਕੋਈ ਵੀ ਭੈਣ ਨਾਰਾਜ਼ ਨਾ ਹੋਵੇ, ਇੰਨੀਆਂ ਭੈਣਾਂ ਆਪਾਂ ਤੋਂ ਕੰਮ ਕਰਾਉਂਦੀਆਂ ਨੇ ਹਨਾ। ਲਓ ਜੀ, ਇਹ ਵਾਲਾ ਡਿਜ਼ਾਈਨ ਹੈ ਜੀ, ਬਹੁਤ ਜ਼ਿਆਦਾ ਮਤਲਬ ਮੇਰਾ ਬਣਿਆ ਹੋਇਆ ਸੀ ਜਿਹੜਾ ਬਲੂ ਸੂਟ ਹੈ ਨਾ, ਤੇ ਉਹ ਆਪਾਂ ਤੁਹਾਨੂੰ ਸ਼ੋਅ ਵੀ ਕਰ ਦਾਂਗੇ। ਇੰਸਟਾਗ੍ਰਾਮ ਤੇ ਤੁਸੀਂ ਰੀਲ ਵਗੈਰਾ ਚੈੱਕ ਕਰ ਲਿਓ ਉਹਦੀ। ਉਹਦੇ ਨਾਲ ਦਾ ਇਹ ਸੂਟ ਹੈ ਜਿਹੜਾ ਆਪਾਂ ਰੈਡੀ ਕੀਤਾ ਹੈਗਾ। ਇਹ ਭੈਣ ਉਹਨਾਂ ਨੇ ਕਰੇਪ ਤੇ ਸੂਟ ਰੈਡੀ ਕਰਵਾਇਆ ਹੈਗਾ। ਆਪਣਾ ਸੀ ਜਿਹੜਾ ਪਸ਼ਮੀਨੇ ਤੇ, ਜਿਹੜੇ ਹੋਰ ਭੈਣਾਂ ਨੇ ਸੂਟ ਦਿੱਤੇ ਨੇ ਉਹ ਪਸ਼ਮੀਨੇ ਤੇ ਹੀ ਦਿੱਤੇ ਨੇਗੇ। ਇਹ ਭੈਣ ਨੇ ਸਿਰਫ ਸੂਟ ਕਰੇਪ ਤੇ ਰੈਡੀ ਕਰਾਇਆ। ਜੇ ਤੁਹਾਨੂੰ ਇਹ ਐਵੇਂ ਦਾ ਸੂਟ ਇਹ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਕਰੇਪ ਤੇ ਰੈਡੀ ਕਰਾ ਸਕਦੇ ਹੋਗੇ। ਫਿਰ ਇਸ ਤੋਂ ਬਾਅਦ ਹੈਗਾ ਜੀ ਇਹਦਾ ਨੈਕ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਮਸ਼ੀਨ ਵਰਕ ਹੋਇਆ ਹੋਇਆ ਹੈਗਾ। ਤੇ ਫਿਰ ਇਹਦੇ ਬੈਕ ਤੇ ਵੀ ਵਰਕ ਸੀਗਾ, ਤੁਸੀਂ ਦੇਖ ਸਕਦੇ ਹੋਗੇ ਬੈਕ ਕੇ ਚਾਕ ਤੇ ਘੇਰਾ ਬੈਕ ਤੇ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਜੀ ਇਹਦੇ ਬਾਹਾਂ ਤੇ ਕੰਮ ਆਊਗਾ ਵਿਦ ਬਾਟਮ ਤੇ। ਲਓ ਜੀ, ਇਹ ਵਾਲੇ ਡਿਜ਼ਾਈਨ ਦੇ ਸੂਟ ਕਾਫੀ ਰੈਡੀ ਹੋ ਰਹੇ ਨੇ। ਇਹ ਵਾਲਾ ਬਾਜੂ ਤੇ ਵਰਕ ਆ ਜਾਊਗਾ ਜੀ, ਇਹ ਜਿਹੜਾ ਵਰਕ ਹੈ ਇਹ ਬਾਹਾਂ ਤੇ ਆ ਜਾਊਗਾ, ਇਹ ਵਾਲਾ ਬਾਟਮ ਤੇ ਆਊਗਾ, ਠੀਕ ਹੈ ਜੀ। ਸੇਮ ਸੂਟ ਜਿੱਦਾਂ ਆਪਾਂ ਰੈਡੀ ਕਰਵਾਇਆ, ਨਾਲ ਆਪਾਂ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਾਂਗੇ ਇਹਦੇ ਨਾਲ। ਤੇ ਇਸ ਤੋਂ ਬਾਅਦ ਇਹ ਵਾਲੇ ਜਿਹੜੇ ਸੂਟ ਨੇ ਜੀ, ਬਹੁਤ ਡਿਜ਼ਾਈਨ ਪਾਸ ਹੋਇਆ ਆਪਣਾ। ਇੰਸਟਾਗ੍ਰਾਮ ਤੋਂ ਆਪਾਂ ਮਤਲਬ ਪੋਸਟ ਕੀਤੀ ਸੀਗੀ, ਭੈਣਾਂ ਨੇ ਬਹੁਤ ਪਸੰਦ ਕੀਤਾ, ਕਾਫੀ ਜ਼ਿਆਦਾ ਆਰਡਰ ਨੇ ਆ ਚੁੱਕੇ ਨੇ ਇਹ ਵਾਲੇ ਡਿਜ਼ਾਈਨ ਦੇ ਵੀ। ਤੁਸੀਂ ਵੀ ਇਹ ਵਾਲਾ ਡਿਜ਼ਾਈਨ ਰੈਡੀ ਕਰਵਾਉਣਾ ਤਾਂ ਕੰਟੈਕਟ ਕਰ ਸਕਦੇ ਹੋਗੇ ਸਾਡੇ ਨਾਲ। ਲਓ ਜੀ, ਇਹਦੇ ਵਿੱਚ ਆਪਾਂ ਸੈਂਟਰ ਪੈਨਲ ਪਾ ਕੇ ਰੈਡੀ ਕੀਤਾ ਇਹ ਵਾਲਾ ਡਿਜ਼ਾਈਨ। ਤੁਸੀਂ ਵੀ ਇਦਾਂ ਚੇਂਜ ਕਰਕੇ ਡਿਜ਼ਾਈਨ ਮੇਰੇ ਨਾਲੋਂ ਹਨਾ ਬਣਵਾ ਸਕਦੇ ਹੋਗੇ। ਤੇ ਇਦਾਂ ਨੈਕ ਬਣਿਆ ਹੋਇਆ ਪੈਚ ਲਗਾ ਕੇ, ਬਹੁਤ ਜ਼ਿਆਦਾ ਸੋਹਣੀ ਲੁੱਕ ਆਉਂਦੀ ਹੈ ਸੂਟ ਦੀ ਇਹਦੀ। ਤੇ ਇਸ ਤਰ੍ਹਾਂ ਬਾਹਾਂ ਨੇਗੀਆਂ। ਜਿਹੜੀਆਂ ਭੈਣਾਂ ਦੇ ਸੂਟ ਰੈਡੀ ਹੋਏ ਸੀ ਹਨਾ, ਤੇ ਵੀਡੀਓ ਆਪਾਂ ਅਪਲੋਡ ਕੀਤੀ ਸੀ, ਭੈਣਾਂ ਨੇ ਬਹੁਤ ਪਸੰਦ ਕੀਤੇ ਨੇ ਆਪਣੇ ਖੁਦ ਦੇ ਸੂਟ ਰੈਡੀ ਫੰਕਸ਼ਨ ਲਈ ਰੈਡੀ ਕਰਵਾਏ ਸੀ ਉਹਨਾਂ ਨੇ। ਸੇਮ ਜਿਹੜਾ ਵਰਕ ਹੈ ਜੀ ਪੌਂਚਿਆਂ ਤੇ ਆ ਜਾਊਗਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇਹਦਾ ਵੀ ਕਲਰ ਚਾਰਟ ਤੁਸੀਂ ਸ਼ੇਅਰ ਕਰਵਾ ਲਿਓ ਸਾਡੇ ਤੋਂ ਇਹ ਵਾਲੇ ਡਿਜ਼ਾਈਨ ਦਾ, ਤਾਂ ਆਪਾਂ ਕੋਈ ਮਰਜ਼ੀ ਕਲਰ ਤੇ ਰੈਡੀ ਕਰਵਾ ਲਓ। ਇਸ ਤੋਂ ਬਾਅਦ ਜਿਹੜਾ ਇਹ ਵਾਲਾ ਡਿਜ਼ਾਈਨ ਹੈ ਵੈਲਵਟ ਤੇ ਹਨਾ, ਹੁਣ ਦੂਜਾ ਸਾਲ ਹੋ ਗਿਆ ਆਪਾਂ ਨੂੰ ਇਹ ਬਣਾਉਂਦਿਆਂ ਨੂੰ, ਬਹੁਤ ਜ਼ਿਆਦਾ ਡਿਜ਼ਾਈਨ ਇਹ ਆਪਣਾ ਪਾਸ ਹੋਇਆਗਾ। ਲਓ ਜੀ, ਇਸ ਤੋਂ ਬਾਅਦ ਬਹੁਤ ਸੋਹਣੀ ਵੈਲਵਟ ਲਗਾਉਂਦੇ ਆ ਜੀ ਆਪਾਂ, ਵਧੀਆ 11,000 ਵੈਲਵਟ ਤੇ ਕਰ ਦਿਆਂਗੇ ਕੰਮ। ਲਓ ਜੀ, ਇਹ ਬਣੇ ਹੋਏ ਨੇ ਜੀ। ਪਹਿਲਾਂ ਮੈਂ ਤੁਹਾਨੂੰ ਨੈਕ ਹੀ ਦੱਸ ਦਿੰਦੀ ਹਾਂ। ਇਹ ਬੈਕ ਨੈਕ ਬਣਿਆ ਹੋਇਆ, ਇਹ ਫਰੰਟ ਬਣਿਆ ਹੋਇਆ, ਠੀਕ ਹੈ ਜੀ। ਫਰੰਟ ਤੇ ਸਾਰੇ ਤੇ ਬੂਟੀ ਆ ਜਾਊਗੀ। ਲਓ ਜੀ, ਲਓ ਜੀ, ਫਰੰਟ ਤੇ ਸਾਰੇ ਤੇ ਬੂਟੀ ਆ ਜਾਊਗੀ। ਫਿਰ ਇਹਦੀਆਂ ਜਿਹੜੀਆਂ ਸਲੀਵਸ ਤੇ ਬਾਟਮ ਹੈ ਜੀ, ਉਹ ਬਹੁਤ ਹੈਵੀ ਕੰਮ ਕੀਤਾ ਹੋਇਆ। ਇਹ ਆ ਜਾਊਗਾ ਜੀ ਬਾਟਮ ਦਾ ਵਰਕ ਹੈ ਇਹ ਵਾਲਾ ਤਾਂ। ਲਓ ਜੀ, ਇਹ ਸਲੀਵਸ ਦਾ ਹੋਇਆ ਹੋਇਆ।
ਠੀਕ ਹੈ ਜੀ। ਵੈਲਵਟ ਆਪਣੇ ਕੋਲੇ ਹਰ ਤਰ੍ਹਾਂ ਦੇ ਕਲਰ ਅਵੇਲੇਬਲ ਨੇ ਜੀ ਵੈਲਵਟ ਦੇ ਵਿੱਚ, ਹਨਾ। ਤਾਂ ਤੁਸੀਂ ਕੋਈ ਵੀ ਰੰਗ ਤੇ ਇਹਨੂੰ ਤਿਆਰ ਕਰਾ ਸਕਦੇ ਹੋਗੇ। ਕਲਰ ਚਾਰਟ ਤੁਸੀਂ ਆਪਣੇ ਤੋਂ ਸ਼ੇਅਰ ਕਰਵਾ ਲਿਓ ਤੇ ਦੁਪੱਟੇ ਇਹਨਾਂ ਨਾਲ ਰੈਡੀ ਹੋਣਗੇ। ਰਿਪੀਟ ਆਪਾਂ ਇੰਸਟਾਗ੍ਰਾਮ ਤੇ ਮਤਲਬ ਪੋਸਟ ਸ਼ੇਅਰ ਕਰ ਦਾਂਗੇ। ਜੇ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਇੰਸਟਾਗ੍ਰਾਮ ਤੋਂ ਵੀ ਤੁਸੀਂ ਲੈ ਸਕਦੇ ਹੋਗੇ, ਸਕਰੀਨਸ਼ਾਟ ਭੇਜ ਸਕਦੇ ਹੋਗੇ। ਉਮੀਦ ਹੈ ਜੀ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਰੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।